ਬਾਬਾ ਅਤਰ ਸਿੰਘ ਜੀ ਨੇ ਕਿਹਾ ਬਾਬਾ ਤੇਜਾ ਸਿੰਘ ਜੀ ਨੂੰ ਕਿ ਨਾਮ ਜਪਣ ਦਾ ਅਭਿਆਸ ਕਹਿੰਦੇ ਇੱਕ ਪੈਰ ਚੁੱਕੋ ਤੇ ਬੋਲੋ ਵਾਹਿ ਦੂਜਾ ਰੱਖਾ ਗੁਰੂ ਕਹਿੰਦੇ ਜਿਹੜਾ ਬੰਦਾ ਆਪਣੇ ਪੈਰਾਂ ਦੀ ਚਾਲ ਨਾਲ ਛਿਰਦੇ ਚ ਮੁੱਖ ਤੋਂ ਵਾਹਿ ਗੁਰੂ ਵਾਹਿ ਗੁਰੂ ਕਰਨ ਲੱਗ ਪੈ ਉਹ ਕਹਿੰਦੇ ਉਹ ਤਾਂ ਕਹਿੰਦੇ ਸਨ ਇਸ ਧਿਆਨ ਵਿੱਚ ਮਦਨ ਹੋਇਆ ਮੈਂ ਸੱਚ ਕਹਿੰਦਾ ਤਜਰਬਾ ਕਰਕੇ ਦੇਖੋ ਗੁਰਮੁਖੋ ਇਸ ਧਿਆਨ ਚ ਮਗਨ ਹੋਇਆ ਉਹ ਕਹਿੰਦੇ 100 ਕੋਈ ਵੀ ਦੌੜਦਾ ਜਾਏ ਉਹ ਬੰਦਾ ਥੱਕੇਗਾ ਨਹੀਂ ਕਿਉਂਕਿ ਸ਼ਬਦ ਚ ਏਡੀ ਵੱਡੀ ਤਾਕਤ ਹੈ ਜੀ ਹੁਣ ਇਹ ਉਠੇਗਾ ਜੀ ਇਹ ਬਾਣੀ ਮੰਦੀ ਹੈ ਬਾਣੀ ਤਾਂ ਮੰਦੀ ਹੈ ਜੀ ਮਹਾਰਾਜ ਕਹਿੰਦੇ ਨੇ ਉਠ ਤ ਬੈਠ ਤ ਹਰ ਹਰ ਧਾਈ ਹੈ ਮਾਰਗ ਚਲਤ ਹਰ ਹਰ ਗਾਈਏ ਰਸਤੇ ਚ ਉਠ ਤ ਬੈਠ ਦਸੋਤ ਨਾਮ ਕਹੋ ਨਾਨਕ ਜਾਣ ਕੈ sadka